ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਹਲਕਾ ਜੰਡਿਆਲਾ ਗੁਰੂ ਤੋਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਆਪਣਾ ਜ਼ਮਾਨਤ ਹੋਣ ਤੋਂ ਬਾਅਦ ਗੁਰੂ ਘਰ ਨਤਮਸਤਕ ਹੋਣ ਆ ਰਹੇ ਨੇ। ਉੱਥੇ ਹੀ ਜੰਡਿਆਲਾ ਗੁਰੂ ਤੋਂ ਹਲਕਾ ਇੰਚਾਰਜ ਸੰਦੀਪ ਸਿੰਘ ਯਾਰ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸੰਦੀਪ ਸਿੰਘ ਏਆਰ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ, ਤਾਂ ਗੱਲਬਾਤ ਵੀ ਕਰਾਂਗੇ ਸੰਦੀਪ ਸਿੰਘ ਉਹਨਾਂ ਨਾਲ। ਤਾਂ ਭਾਜੀ, ਕਿੱਦਾਂ ਦੀ ਅੱਜ ਉਤਸ਼ਾਹ ਵਰਕਰਾਂ 'ਚ?
ਵਰਕਰਾਂ 'ਚ ਜਦੋਂ ਦਾ ਵੀ ਸਾਡੇ ਜਿਹੜੇ ਮਾਝੇ ਦੇ ਜਰਨੈਲ ਨੇ ਤੇ ਪੰਜਾਬ ਦੇ ਹੱਕਾਂ ਦੀ ਆਵਾਜ਼ ਜੋ ਹਰ ਵੇਲੇ ਚੁੱਕਦੇ ਰਹਿੰਦੇ ਨੇ, ਗਰੀਬਾਂ ਦੀ, ਮੁਲਾਜ਼ਮਾਂ ਦੀ, ਦੁਕਾਨਦਾਰਾਂ ਦੀ, ਸਾਰਿਆਂ ਦੀ ਆਵਾਜ਼ ਬਣ ਕੇ ਜੋ ਉੱਭਰੇ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਸਰਕਾਰ ਨੇ ਝੂਠੇ ਪਰਚੇ ਦੇ ਤੇ ਜਿਹੜਾ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਤੇ ਪਰ ਸਾਡੀ ਜਿਹੜੀ ਮਾਨਯੋਗ ਅਦਾਲਤ ਹੈ ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਉਹ ਜ਼ਮਾਨਤ ਦੇ ਦਿੱਤੀ ਗਈ। ਸਰਕਾਰ ਦਾ ਤਾਂ ਜ਼ੋਰ ਲੱਗਾ ਪਿਆ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਹਰਾਸ ਕਰਕੇ ਇਹਨਾਂ ਨੂੰ ਅੰਦਰ ਰੱਖਿਆ ਜਾਵੇ ਤਾਂ ਕੋਈ ਜਿਹੜੋ ਜੋ ਸਰਕਾਰ ਦੇ ਖਿਲਾਫ ਕੋਈ ਜੋ ਬੋਲਦਾ ਉਹ ਨਾ ਕੋਈ ਆਵਾਜ਼ ਚੁੱਕ ਸਕੇ।
ਮੌਜੂਦਾ ਸਰਕਾਰ ਦੀ ਮਨਸ਼ਾ ਕੀ ਲੱਗਦੀ?
ਮੰਜੂ ਜਿਹੜੀ ਸਰਕਾਰ ਆ ਉਹ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਜਿਹੜੇ ਲੋਕਾਂ ਦੇ ਹੱਕਾਂ ਦੀ ਆਵਾਜ਼ ਚੁੱਕਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਲੱਗੀ ਹੋਈ ਹੈ।
ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ ਸੀ ਲੋੜਵੰਦ ਪਰਿਵਾਰਾਂ ਨੂੰ, ਉਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਟੌਤੀ ਦੇਖਣ ਨੂੰ ਮਿਲੀ ਹੈ, ਤਾਂ ਕੀ ਸਮਝਦੇ ਅੱਜ ਲੋਕ ਯਾਦ ਕਰਦੇ ਆ ਅਕਾਲੀ ਦਲ ਨੂੰ?
ਦੇਖੋ ਜੀ, ਆਹ ਸਾਰਾ ਜਿਹੜਾ ਵਾ ਇਹ ਲੋਕ ਅਕਾਲੀ ਦਲ ਨੂੰ ਯਾਦ ਕਰਦੇ ਤੇ ਇੰਨੇ ਵੇਖੋ ਕਿੰਨਾ ਵੱਡਾ ਹਜੂਮ ਜਿਹੜਾ ਵਾ ਅੱਜ ਜੰਡਿਆਲੇ ਹਲਕੇ ਦੇ ਵਿੱਚ ਉੱਭਰ ਕੇ ਆਇਆ। ਇਹ ਅਕਾਲੀ ਦਲ ਨੂੰ ਪਿਆਰ ਦਾ ਸਬੂਤ ਹੀ ਦੇ ਰਹੇ ਵੀ ਅਸੀਂ ਅਕਾਲੀ ਦਲ ਨੂੰ ਪਿਆਰ ਕਰਦੇ ਹਾਂ, ਤੇ ਜਿਹੜੇ ਇਹ ਜਿਹੜੀਆਂ ਸਹੂਲਤਾਂ ਇਹਨਾਂ ਨੇ ਬੰਦ ਕੀਤੀਆਂ, ਇਹ ਚਾਹੁੰਦੇ ਨੇ ਲੋਕ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਜਿਹੜੀਆਂ ਸਹੂਲਤ ਸੁੱਖ ਸਹੂਲਤਾਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਮਾਣੀਆਂ ਸੀਗੀਆਂ ਉਹ ਦੁਬਾਰਾ ਫਿਰ ਚਾਲੂ ਕੀਤੀਆਂ ਜਾਣ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਿਸ ਤਰ੍ਹਾਂ ਭਵਿੱਖ ਵੇਖਦੇ ਜੀ?
ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਪੂਰਾ ਚੜ੍ਹਦੀ ਕਲਾ ਨਾਲ ਜਿਹੜਾ ਉਹ ਸਰਕਾਰ ਬਣਾਏਗਾ। ਬਹੁਤ ਵੱਡੀ ਲੀਡ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਜਿਹੜੇ ਜਿਹੜੇ ਐਮ ਐਲ ਏ ਬਣ ਕੇ ਆਉਣਗੇ, ਤੇ ਨਾਲ ਹੀ ਫਿਰ ਸਰਕਾਰ ਬਣਾ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਆਪਣੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਦੇਣ ਵਾਲੀ ਜਿਹੜੀ ਪਾਲਿਸੀ ਹਮੇਸ਼ਾ ਹੀ ਇਹਨਾਂ ਨੇ ਦਿੱਤੀ ਆ ਉਹ ਸਾਰੀਆਂ ਜਾਰੀ ਕਰਨਗੇ।
ਤੋਂ ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੰਦੀਪ ਸਿੰਘ ਏਆਰ। ਤਾਂ ਹੋਰ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ?
ਸਾਬਕਾ ਸਰਪੰਚ ਸੁਖਦੇਵ ਸਿੰਘ ਤਰਨੋਟ, ਸ਼੍ਰੋਮਣੀ ਅਕਾਲੀ ਦਲ ਜੀ।
ਜਿਹੜਾ ਕਿੰਨਾ ਕੁ ਉਤਸ਼ਾਹ ਅੱਜ ਵਰਕਰਾਂ ਦੇ ਵੇਖਣ ਨੂੰ ਮਿਲਿਆ?
ਉਤਸ਼ਾਹ ਬਹੁਤ ਵੱਡਾ ਜੀ, ਬੜੀ ਵੱਡੀ ਲੀਡ ਨਾਲ ਅਸੀਂ ਜਿਤਾਵਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜੀ ਕਿ ਇਹਨਾਂ ਨੇ ਗਰੀਬਾਂ ਦੀ ਸਗਨ ਸਕੀਮਾਂ ਵੀ ਜਿਹੜੀਆਂ ਬੰਦ ਕਰਾਤੀਆਂ। ਇਹ ਤੋਂ ਬਾਅਦ ਫਿਰ ਇਹਨਾਂ ਨੇ ਕਣਕ ਵੀ ਗਰੀਬਾਂ ਦੀ ਕਟਾਈ, ਉਹ ਦੋ ਰੁਪਈਏ ਕਿਲੋ ਵਾਲੀ ਕਣਕ ਵੀ ਬੰਦ ਕਰਾਈ। ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਸੀ ਤੇ ਸਾਰੀਆਂ ਸੁੱਖ ਸਹੂਲਤਾਂ ਸਾਨੂੰ ਮਿਲਦੀਆਂ ਸੀ। ਇਹਨਾਂ ਨੇ ਗਰੀਬਾਂ ਦੇ ਨਜਾਇਜ਼ ਤੇ ਧੱਕੇਸ਼ਾਹੀਆਂ ਕੀਤੀਆਂ। ਅਸੀਂ ਇਹਨਾਂ ਦੀ ਉਨੱਤੀ ਦੀ ਇਕਵੰਜਾ ਨਾਲ ਦੇਵਾਂਗੇ ਜੀ।
ਤਾਂ ਸ਼੍ਰੋਮਣੀ ਅਕਾਲੀ ਦਲ 'ਚ ਹੁਣ ਯੂਥ ਨੇ ਜਾਂ ਲੋਕਾਂ ਨੇ ਕੀ ਮਨ ਬਣਾਇਆ ਦੋ ਹਜ਼ਾਰ ਸਤਾਈ ਵਿੱਚ?
ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਲੋਕ ਅਕਾਲੀ ਦਲ ਨੂੰ ਜਿਤਾਉਣਗੇ ਜੀ।
ਤਾਂ ਅੱਜ ਮ- ਮਜੀਠੀਆ ਸਾਹਿਬ ਆ ਰਹੇ ਨੇ ਤੇ ਕਿੱਥੇ ਕਿੱਥੇ ਸਵਾਗਤ ਹੋਏ ਤੇ ਇੱਥੇ ਕੀ ਤਿਆਰੀ ਕੀਤੀ ਗਈ?
ਹਾਂਜੀ, ਇਹ ਜੋ ਚੰਡੀਗੜ੍ਹ ਤੋਂ ਚੱਲੇ ਜੀ, ਸਾਰੇ ਰਸਤੇ ਰੋਕ ਕੇ ਉਹਦਾ ਸਵਾਗਤ ਕਰਦੇ ਆਉਂਦੇ ਜੀ ਸੰਗਤ ਉਹਨਾਂ ਦੀ।
ਹੂੰ
ਬਹੁਤ ਵੱਡੇ ਜੋਰਾਂ ਸ਼ੋਰਾਂ ਦੇ ਨਾਲ ਆਪਾਂ ਪਿੱਛੇ ਤੋਂ ਤੁਰੇ ਆਉਂਦੇ ਵੇਖਦੇ ਆਉਂਦੇ ਆ, ਬੜੇ ਜੋਰਾਂ ਸ਼ੋਰਾਂ ਨਾਲ ਉਹਨਾਂ ਦੇ ਬੋਰਡ ਸ਼ੋਰਡ ਲੱਗੇ ਆ ਤੇ ਰਸਤੇ ਰੋਕੇ ਪਏ ਆ ਲੋਕਾਂ ਨੇ ਉਹਨਾਂ ਦਾ ਸਵਾਗਤ ਕਰਨ ਵਾਸਤੇ।
ਹੂੰ
ਤੇ ਸਾਨੂੰ ਇਹ ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਜ਼ਮਾਨਤ ਤੇ ਆਏ ਆ ਤੇ ਸੁਪਰੀਮ ਕੋਰਟ ਤੇ ਬਹੁਤ ਵੱਡਾ ਮਾਣ ਵਾ ਸਾਨੂੰ ਕਿ ਉਹਨਾਂ ਨੇ ਜਿਹੜੀ ਜ਼ਮਾਨਤ ਦਿੱਤੀ ਆ ਉਹਨਾਂ ਨੂੰ।
ਠੀਕ। ਹਾਂ ਭਾਜੀ, ਕੀ ਨਾਂ ਆਪਣਾ, ਕਿਹੜਾ ਪਿੰਡ?
ਸ਼ਮਸ਼ੇਰ ਸਿੰਘ, ਮਹਿਤਾ ਚੌਂਕ।
ਤਾਂ ਕਿੱਦਾਂ ਦਾ ਉਤਸ਼ਾਹ ਅੱਜ ਵਰਕਰਾਂ 'ਚ?
ਨਹੀਂ, ਉਤਸ਼ਾਹ ਵੇਖੋ ਜੀ ਬਹੁਤ ਜੇ।
ਹੂੰ
ਇਹ ਜਿਹੜੀ ਸੱਚ ਦੀ ਜਿੱਤ ਹੋਈ ਹੈ ਨਾ, ਤੇ ਭੰਡ ਦੀ ਹੋਈ ਹਾਰ।
ਹੂੰ
ਤੇ ਵਰਕਰਾਂ 'ਚ ਇੰਨਾ ਉਤਸ਼ਾਹ ਜੇ, ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਆਈ ਉਧਰੋਂ ਆਏ ਰਈਏ ਲੋਂ, ਘੱਟ ਤੋਂ ਘੱਟ ਪੰਜ ਛੇ ਪ੍ਰੋਗਰਾਮ ਆ, ਨਿਹੰਗ ਸਿੰਘ ਜਥੇਬੰਦੀਆਂ ਵੀ ਉੱਥੇ ਆਈਆਂ ਵਾ। ਇਹ ਜਿਹੜੀ ਸੱਚ ਦੀ ਜਿੱਤ ਵਾ, ਅੱਜ ਲੋਕੀ ਆਤਿਸ਼ਬਾਜ਼ੀਆਂ ਚਲਾਉਣ ਡੇ, ਭੰਗੜਾ ਪਾਉਣ ਡੇ ਆ, ਤੇ ਉਤਸ਼ਾਹ ਬਹੁਤ ਆ, ਖਾਸ ਕਰਕੇ ਨੌਜਵਾਨਾਂ 'ਚ।
ਤਾਂ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਅੱਜ ਅ, ਪੂਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਉਹ ਅੱਜ ਵੀ ਚਟਾਨ ਵਾਂਗ ਖੜਾ।
ਮੈਂ ਨਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਿੱਲਿਆ ਨਹੀਂ ਜੀ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਾਡੇ ਕੋਲ ਹੈ ਹੀ ਕੈਡਰ ਆ ਜੀ ਥੱਲੇ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਥੱਲੇ ਬਹੁਤ ਤਗੜੇ ਸਾਡੇ ਕੋਲ, ਇਹੋ ਜਿਹੇ ਬਜ਼ੁਰਗ ਬਜ਼ੁਰਗ ਸਾਡੇ ਬਾਪੂ ਆ ਜਿਹੜੇ ਇਹੋ ਜਿਹੇ ਪੁਰਾਣੇ ਜਿਹੜੇ ਪੰਥਕ ਆ, ਪੰਜਾਹ ਪੰਜਾਹ ਸਾਲਾਂ ਤੋਂ ਜਿਹੜੇ ਸਾਡੇ ਪਰਿਵਾਰ ਜੁੜੇ ਆ ਨਾਲ, ਉਹ ਉੱਥੇ ਬਾਹਰ ਵੇਟ ਕਰਨ ਡਏ ਸੀ ਮੰਤਰੀ ਸਾਹਿਬ ਦੀ। ਅੱਜ ਸਾਰਿਆਂ ਨੇ ਚਿਹਰਿਆਂ ਤੇ ਵੇਖੋ ਕਿਦਾਂ ਗਰ ਗਰ ਖੁਸ਼ੀ ਚੜੀ ਆ, ਬੜੀ ਚੜ੍ਹਦੀ ਕਲਾ ਮਹਾਰਾਜ ਦੀ।
ਠੀਕ। ਸੋ ਇਹ ਸਨ ਸਾਡੇ ਨਾਲ ਹਲਕਾ ਜੰਡਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ। ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ। ਸੰਦੀਪ ਸਿੰਘ ਹਲਕਾ ਇੰਚਾਰਜ ਜਿਹੜੇ ਨੇ, ਉਹਨਾਂ ਦੀ ਅਗਵਾਈ ਹੇਠ ਪੂਰਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਤਾਂ ਕੁਛ ਹੀ ਦੇਰ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਇੱਥੇ ਪਹੁੰਚਣਗੇ ਤਾਂ ਉਹਨਾਂ ਦਾ ਭਰਵਾਂ ਸਵਾ- ਸਵਾਗਤ ਕੀਤਾ ਜਾਵੇਗਾ। ਸੋ ਸਿੱਧੀਆਂ ਤਸਵੀਰਾਂ ਹਲਕਾ ਜੰਡਿਆਲਾ ਗੁਰੂ ਤੋਂ ਸਾਂਝੀਆਂ ਕਰਾਂ, ਜਿੱਥੇ ਸਰਕਲ ਪ੍ਰਧਾਨ ਵੀ ਪਹੁੰਚੇ ਹੋਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਸਾਰਾ ਇਕੱਠ ਹੈ, ਇਹ ਹਲਕਾ ਇੰਚਾਰਜ ਸੰਦੀਪ ਸਿੰਘ ਏਆਰ ਦੀ ਅਗਵਾਈ ਹੇਠ ਅਗਵਾਈ ਭਰਦਾ ਹੋਇਆ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਨਿੱਘਾ ਸਵਾਗਤ ਵਾਸਤੇ ਉੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਵੀ ਕਰਾਂਗੇ ਸਰਕਲ ਪ੍ਰਧਾਨ ਦੇ ਨਾਲ। ਤਾਂ ਹੋਰ ਜਿਹੜੇ ਵਰਕਰ ਨੇ, ਖਾਸ ਉਤਸ਼ਾਹ ਦੇਖਣ ਨੂੰ ਮਿਲਿਆ। ਪ੍ਰਧਾਨ ਤਰਲੋਚਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕਿੰਨਾ ਕੁ ਉਤਸ਼ਾਹ ਅੱਜ ਵਰਕਰਾਂ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਜੀ, ਤੁਸੀਂ ਵੇਖ ਹੀ ਰਹੇ ਜੇ, ਸਾਰੇ ਹਲਕਿਆਂ ਚੋਂ ਸਾਰਾ ਪੰਜਾਬ ਦੇ ਯੂਥ ਤੇ ਪੁਰਾਣੇ ਬਜ਼ੁਰਗ ਅਕਾਲੀ ਟਕਸਾਲੀ ਸਭ ਸੜਕਾਂ ਤੇ ਨੇ ਤੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਦੀ ਉਡੀਕ ਕਰ ਰਹੇ ਨੇ ਤੇ ਉਹਨਾਂ ਦਾ welcome ਕਰ ਰਹੇ ਨੇ।
ਹੂੰ ਜੇ ਆਪਾਂ ਗੱਲ ਕਰੀਏ ਹੁਣ ਮਨ ਕੀ ਲੋਕੀ ਬਣਾ ਚੁੱਕੇ ਨੇ ਦੋ ਹਜ਼ਾਰ ਸਤਾਈ 'ਚ।
ਮਨ ਲੋਕਾਂ ਦਾ ਇੱਕੋ ਹੀ ਆ ਕਿ ਉਹ ਸਰਕਾਰ ਸਾਡੀ ਆਪਣੀ ਸਰਕਾਰ, ਜਿਹੜੀ ਕਿ ਹਰ ਮਜ਼ਦੂਰ ਦੀ ਸਰਕਾਰ ਆ, ਹਰ ਕਾਰੋਬਾਰੀ ਵਰਗ ਵਾਸਤੇ ਉਹਨਾਂ ਕੋ ਆਪਣੀਆਂ ਸਾਰਿਆਂ ਦੀ ਸਰਕਾਰ ਆ ਤੇ ਹਰ ਉਹ ਕਿਸਾਨ ਦੀ ਸਰਕਾਰ ਆ, ਕਿਸਾਨ ਦੇ ਖੇਤੀਬਾੜੀ ਦੀ ਸਰਕਾਰ ਆ, ਹਰ ਵਰਗ ਦੀ ਸਰਕਾਰ ਆ।
ਸੋ ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਲੋੜਵੰਦ ਪਰਿਵਾਰਾਂ ਨੂੰ, ਕੀ ਸਮਝਦੇ ਹੋ ਅੱਜ ਲੋਕ ਯਾਦ ਕਰਦੇ ਆ ਵੱਡੇ ਬਾਦਲ ਸਾਹਿਬ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ?
ਸਰਦਾਰ ਬਾਦਲ ਸਾਹਿਬ ਦੀਆਂ ਸਾਰੀਆਂ ਸਕੀਮਾਂ ਜਿੰਨੀਆਂ, ਸ਼ਗਨ ਸਕੀਮ, ਆਟਾ, ਦਾਲ, ਸਾਰੀਆਂ ਸਕੀਮਾਂ ਨੂੰ ਯਾਦ ਕਰਦੇ ਆ ਲੋਕ ਤੇ ਲੋਕਾਂ ਨੇ ਮਨ ਬਣਾਇਆ ਤੇ ਸਰਕਾਰ ਲਿਆਈਏ ਤਾਂ ਕਿ ਉਹ ਸਕੀਮਾਂ ਸਾਰੀਆਂ ਜੋ ਕਿ ਇਸ ਸਰਕਾਰ ਨੇ ਬੰਦ ਕਰ ਦਿੱਤੀਆਂ ਤੇ ਉਹ ਬਹਾਲ ਹੋਣ ਸਾਰੀਆਂ।
ਅੰਮ੍ਰਿਤਸਰ ਹਲਕਾ ਜੰਡਿਆਲਾ ਗੁਰੂ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਤੋਂ ਵਰਕਰ ਜੁ- ਜੁੜੇ ਹੋਏ ਨੇ, ਤਾਂ ਸਾਡਾ ਚੇਅਰਮੈਨ ਸਾਹਿਬ ਮੌਜੂਦ ਨੇ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ, ਉਤਸ਼ਾਹ ਕਿੰਨਾ ਕੁ ਫਿਰ?
ਮੈਂ ਕਹਿੰਦਾ ਵੀ ਅੱਜ ਬਹੁਤ ਖੁਸ਼ੀ ਦਾ ਮਾਹੌਲ ਆ। ਸਾਡਾ ਮਾਝੇ ਦਾ ਜਰਨੈਲ ਬਿਕਰਮ ਸਿੰਘ ਮਜੀਠੀਆ ਮੁੱਛ ਖੜੀ ਕਰਕੇ ਆ ਰਿਹਾ ਤੇ ਬਹੁਤ ਸਾਰਾ ਜੰਡਿਆਲਾ ਹਲਕਾ, ਸਾਰਾ ਪੰਜਾਬ ਹੀ ਖੁਸ਼ ਵਾ। ਵੈਸੇ ਸਾਡੇ ਹਲਕੇ 'ਚ ਜ਼ਿਆਦਾ ਖੁਸ਼ੀ ਆ, ਕਿਉਂ ਅਸੀਂ ਮਤਰਈ ਮਾਂ ਪਤਾ ਨਹੀਂ ਕਿੱਧਰ ਜਾਣਾ ਤੇ ਕਿੱਧਰ ਜਾਣਾ, ਤੇ ਸਾਡਾ ਇਸ ਵੇਲੇ ਹਲਕਾ ਪੂਰਾ ਖੁਸ਼ ਵਾ ਵੀ ਸਾਡਾ ਜਰਨੈਲ ਆ ਗਿਆ ਤੇ ਸਾਰੀਆਂ ਲਹਿਰਾਂ ਬਹਿਰਾਂ ਹੋ ਜੜੀਆਂ।
ਮੌਜੂਦਾ ਸਰਕਾਰ ਕਹਿੰਦੀ ਬੜਾ ਅਸੀਂ ਤੀਰ ਮਾਰ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੌਜੂਦਾ ਸਰਕਾਰ ਤੇ ਤੁਹਾਨੂੰ ਲੱਭਣੀ ਨਹੀਂ, ਪਾਥੀਆਂ ਦੇ ਥੱਲਿਓਂ ਕੱਢਣੀ ਪੈਣੀ ਆ।
ਹੂੰ
ਮਤਲਬ ਤੁਹਾਨੂੰ ਪਾਥੀਆਂ ਦੇ ਥੱਲਿਓਂ ਕੱਢਣੀ ਪੈਣੀ ਆ। ਤੁਸੀਂ ਜਿਹੜੇ ਹਾਲਾਤ ਆ, ਜਿੰਨਾ ਲਾਅ ਆਰਡਰ ਜੋ ਹਾਲਾਤ ਬਣੇ ਆ, ਜਿੰਨਾ ਨਸ਼ਾ ਵਾ, ਨਸ਼ਾ ਇਸ ਵੇਲੇ ਵੀਹ ਪਰਸੈਂਟ ਜਿਹੜਾ ਵਾ ਮਤਲਬ ਅੱਗੇ ਨੂੰ ਵੱਧ ਗਿਆ, ਵੱਧ ਗਿਆ ਨਾ। ਤੇ ਤੁਸੀਂ ਵੀ ਰੋਜ਼ ਮੀਡੀਆ ਤੇ ਰਹਿੰਦੇ ਰੋਜ਼, ਕੋਈ ਇੱਕ ਦਿਨ ਖਾਲੀ ਨਹੀਂ ਜਾਂਦਾ ਜਦੋਂ ਮਰਡਰ ਨਹੀਂ ਹੁੰਦਾ, ਭਾਵੇਂ ਕਿਸੇ ਤਰੀਕੇ ਨਾਲ ਹੋਵੇ, ਰੋਜ਼ ਦਾ ਇੱਕ ਮਰਡਰ ਆ ਮਤਲਬ ਗੋਲੀ ਨਾਲ। ਤੇ ਇਹ ਵੇਖ ਲਓ ਵੀ ਲਾਅ ਆਰਡਰ ਦਾ ਕੀ ਹਾਲ ਵਾ। ਤੇ ਸਾਨੂੰ ਤੇ ਪਤਾ ਨਹੀਂ ਲੱਗਾ ਵੀ ਡੀਜੀਪੀ ਕਿੱਥੇ ਸੁੱਤਾ ਪਿਆ ਵਾ, ਕੀ ਬਣ ਡਿਆ ਵਾ।
ਨਹੀਂ, ਐਨਕਾਊਂਟਰ ਤੇ ਰੋਜ਼ ਕਰਦੇ ਨੇ, ਪਰ ਜ਼ੀਰੋ ਪਰਸੈਂਟ ਜੇ ਕਹੀਏ ਕੋਈ ਖਾਤਮਾ ਤੇ ਹੋ ਨਹੀਂ ਪਾਇਆ, ਚਾਹੇ ਲੁੱਟ ਖਸੁੱਟ ਹੋਵੇ, ਚਾਹੇ ਨਸ਼ਿਆਂ ਦਾ ਹੋਵੇ।
ਵੇਖੋ, ਮੈਂ ਤੁਹਾਡੀ ਗੱਲ ਮੰਨਦਾ ਵਾਂ ਜ਼ੀਰੋ ਪਰਸੈਂਟ, ਪਰ ਤੁਸੀਂ ਪਿਛਲੀਆਂ ਸਰਕਾਰਾਂ ਦੀ ਵੀ ਝਾਤੀ ਮਾਰ ਕੇ ਵੇਖ ਲਓ ਨਾ।
ਹੂੰ
ਮਤਲਬ ਅਕਾਲੀ ਦਲ ਨੂੰ ਬਦਨਾਮ ਕੀਤਾ, ਬਦਨਾਮ ਕਰਕੇ ਨਹੀਂ ਤੇ ਅਕਾਲੀ ਦਲ ਨੇ ਪੱਚੀ ਸਾਲ ਰਾਜ ਕਰਨ ਵਾਲਾ ਜਿਹੜਾ ਮਿਸ਼ਨ ਆਪਣਾ ਪੂਰਾ ਕਰਨਾ ਹੈ। ਅਕਾਲੀ ਦਲ ਨੂੰ ਬਦਨਾਮ ਕਰਕੇ ਕੋਈ ਇਹਨਾਂ ਪਾਰਟੀਆਂ ਕੋ, ਸਾਰੀਆਂ ਇਹ ਮਤਲਬ ਸੈਂਟਰ ਦੀਆਂ ਪਾਰਟੀਆਂ, ਕੋਈ ਇਹਨਾਂ ਦਾ ਵਜੂਦ ਨਹੀਂ। ਇਹਨਾਂ ਨੂੰ ਬਸ ਸਭ ਇਹਨਾਂ ਨੇ ਅਕਾਲੀ ਦਲ ਨੂੰ ਬਦਨਾਮ ਕਰਕੇ ਸਰਕਾਰ ਲਿਆਂਦੀ ਆ। ਸਰਕਾਰ ਲਿਆਣ ਕੇ ਹੁਣ ਤੁਸੀਂ ਪੰਜਾਂ ਸਾਲਾਂ 'ਚ ਵੇਖ ਲਓ ਨਾ, ਮਤਲਬ ਰੋਜ਼ ਭਗਵੰਤ ਮਾਨ ਕਹਿੰਦਾ ਪਿੰਡਾਂ 'ਚ ਜਾ ਕੇ ਗਰੀਬਾਂ ਦੀ ਲੋਕਾਂ ਦੀ ਹਾਲਤ ਵੇਖੋ, ਹਾਲਤ ਵੇਖੋ, ਕਿਸੇ ਨੂੰ ਆਟਾ ਦਾਲ ਨਹੀਂ ਮਿਲ ਰਿਹਾ, ਕਿਸੇ ਨੂੰ ਪੈਨਸ਼ਨ ਨਹੀਂ ਮਿਲ ਰਹੀ, ਕਿਸੇ ਨੂੰ ਸ਼ਗਨ ਸਕੀਮ ਨਹੀਂ ਮਿਲ ਰਹੀ। ਤੇ ਤੁਸੀਂ ਮੈਨੂੰ ਦੱਸੋ ਗੱਲ ਵੀ ਜਿਹੜੇ ਰੋਜ਼ ਸਕੂਲਾਂ ਨੂੰ ਰੰਗ ਕਰਤਾ, ਆਹ ਸੁਵਿਧਾ ਸੈਂਟਰਾਂ ਨੂੰ ਰੰਗ ਕਰਤਾ, ਰੰਗ ਨੂੰ ਤੇ ਲੋਕਾਂ ਖਾਣਾ ਨਹੀਂ, ਲੋਕਾਂ ਨੇ ਤੇ ਦਾਲ ਫੁਲਕਾ ਖਾਣਾ, ਦਾਲ ਫੁਲਕਾ ਛਕਣਾ ਨਾ।
ਹੂੰ
ਤੇ ਜੇ ਦਾਲ ਫੁਲਕਾ ਲੋਕਾਂ ਨੂੰ, ਜਿਹਨੂੰ ਮਰਜ਼ੀ ਜਾ ਕੇ ਗਰੀਬ ਭਾਈਚਾਰੇ ਚੋਂ ਪੁੱਛ ਲਿਓ, ਉਹ ਇਹੋ ਗੱਲ ਕਹੂ ਵੀ ਸਾਡੀ ਕਣਕ ਕੱਟੀ ਗਈ, ਸਾਨੂੰ ਕਣਕ ਨਹੀਂ ਮਿਲੀ, ਸਾਨੂੰ ਆਟਾ ਦਾਲ ਨਹੀਂ ਮਿਲਿਆ। ਗਰੀਬਾਂ ਨੂੰ ਤੇ ਇਹੋ ਹੀ ਭਾਵ ਆ ਨਾ।
ਹੂੰ
ਮਤਲਬ ਗਰੀਬਾਂ ਨੂੰ ਤੇ ਮਤਲਬ ਨਾ ਕੋਈ ਸੜਕਾਂ ਨਾ ਭਾਵ, ਸੜਕਾਂ ਤੇ ਬਣਨੀਆਂ ਆ, ਸਰਕਾਰਾਂ ਦਾ ਕੰਮ ਵਾ, ਸਰਕਾਰਾਂ ਦਾ ਕੰਮ ਵਾ ਸੜਕਾਂ ਬਣਾਉਣੀਆਂ ਤੇ ਮਤਲਬ ਵਿਕਾਸ ਕਰਨਾ। ਇੱਕੋ ਗੱਲ ਅਸੀਂ ਕਰੀ ਜਾਂਦੇ ਵਿਕਾਸ ਦੇ ਮੁੱਦੇ ਤੇ, ਵਿਕਾਸ ਦੱਸੋ ਸਹੀ, ਵਿਕਾਸ ਹੋ ਕਿੱਥੇ ਰਿਹਾ? ਮਾੜਾ ਜਿਹਾ ਦੱਸ ਦਿਓ ਨਾ। ਆਹ ਪੰਜ ਸੱਤ ਦਸ ਬੰਦੇ ਮੇਰੇ ਕੋਲ ਜਿਹੜੇ ਮੇਰੇ ਵਾਕਬ, ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੂੰ ਅਕਾਲੀ ਦਲ ਵੇਲੇ ਹੋ ਸਕਦਾ ਵਾ ਵੀ ਕਣਕ ਵੇਚਦੇ ਵੀ ਹੋਣ, ਆਟਾ ਦਾਲ ਇਹਨਾਂ ਕੋਲ ਮੁੱਕਾ ਨਹੀਂ, ਪੈਨਸ਼ਨਾਂ ਇਹਨਾਂ ਨੂੰ ਮਿਲਦੀਆਂ ਰਹੀਆਂ, ਮਤਲਬ ਸ਼ਗਨ ਸਕੀਮ ਇਹਨਾਂ ਨੂੰ ਮਿਲਦੇ ਰਹੇ। ਇਹਨਾਂ ਗਰੀਬਾਂ ਨੂੰ ਇੱਥੇ ਵੀ ਕਦੋਂ ਸੌ ਦੋ ਸੌ ਚਾਰ ਸੌ ਬੰਦਾ ਆਇਆ ਨਾ, ਕਿਸੇ ਨੂੰ ਪੁੱਛੋ ਸਹੀ ਵੀ ਕਿਸੇ ਨੂੰ ਕੁਛ ਮਿਲਦਾ ਵਾ, ਕਿਸੇ ਨੂੰ ਕੁਛ ਮਿਲਦਾ?
ਹੂੰ
ਲੋਕ ਤੇ ਵਿਹਲੇ ਬੈਠੇ ਆ, ਕੋਈ ਕੰਮ ਨਹੀਂ, ਤੇ ਸਿਰਫ ਆਪਣੀਆਂ ਫੋਟੋਆਂ ਨਾਲ ਨਹੀਂ ਕੰਮ ਬਣਨਾ।
ਤੇ ਤੇ ਹੁਣ ਦੋ ਹਜ਼ਾਰ ਸਤਾਈ ਚ ਹੁਣ ਪੰਜਾਬੀਆਂ ਦਾ, ਲੋਕਾਂ ਦਾ ਕੀ ਮਨ ਹੋਣਾ?
ਦੋ ਹਜ਼ਾਰ ਸਤਾਈ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਜਿੱਦਾਂ ਪਹਿਲਾਂ ਸਹੂਲਤਾਂ ਮਿਲਦੀਆਂ ਉਸੇ ਤਰ੍ਹਾਂ ਹੀ ਸਹੂਲਤਾਂ ਮਿਲਣਗੀਆਂ। ਸਾਡਾ ਜਰਨੈਲ ਆ ਗਿਆ ਵਾ ਤੇ ਰੋਜ਼ ਦੇ ਰੋਜ਼ ਰੋਜ਼ ਦੇ ਰੋਜ਼ ਸਮਝ ਲਓ ਪੰਜ ਪਰਸੈਂਟ ਅਕਾਲੀ ਦਲ ਦਾ ਰੋਜ਼ ਵਾਧਾ ਗਿਣੋ ਤੁਸੀਂ, ਇਹਨੂੰ ਘਾਟਾ ਨਾ ਗਿਣੋ, ਰੋਜ਼ ਦੇ ਰੋਜ਼ ਅਕਾਲੀ ਦਲ ਦੀ ਬੜਤ ਵੱਧਦੀ ਜਾਊਗੀ, ਖਾਸ ਕਰਕੇ ਮਾਝੇ 'ਚ।
ਹੂੰ ਜਦੋਂ ਦੀ ਜ਼ਮਾਨਤ ਹੋਈ ਹੈ, ਸਮੇਂ ਤੋਂ ਰੌਣਕ ਆ ਗਈ ਵਰਕਰਾਂ ਦੇ।
ਵੇਖੋ ਸਾਰੇ ਪੰਜਾਬ 'ਚ ਰੌਣਕ ਆ ਗਈ ਜੀ, ਸਾਰੇ ਪੰਜਾਬ 'ਚ ਰੌਣਕ ਆ ਗਈ।
ਹੂੰ
ਤੁਸੀਂ ਹਿਸਾਬ ਲਓ ਜਿੱਦਣ ਦੇ ਉਹ ਬਾਹਰ ਆਏ ਉੱਥੇ ਤਾਂਤਾ ਲੱਗਾ ਪਿਆ ਮਿਲਣ ਦਾ, ਰੋਜ਼ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਲੋਕ ਮਿਲਣ ਡਏ ਆ। ਹੁਣ ਅੱਜ ਸਵੇਰ ਦੇ ਨੌ ਵਜੇ ਦੇ ਚੱਲੇ ਆ ਤੇ ਸੜਕਾਂ ਦੇ ਜਾਮ ਲੱਗੇ ਪਏ ਆ। ਤੇ ਇੱਥੇ ਵੀ ਵੇਖ ਲਓ ਤੁਸੀਂ, ਅਜੇ ਆਪਾਂ ਪੰਜ ਪੰਜ ਸੱਤ ਸੱਤ ਬੰਦੇ ਹੀ ਲਿਆਂਦੇ ਆ ਪਿੰਡਾਂ 'ਚੋਂ, ਕੋਈ ਰੈਲੀ ਤੇ ਨਹੀਂ ਗਈ, ਪਰ ਸੰਗਤ ਦਾ ਉਤਸ਼ਾਹ ਵੇਖ ਲਓ, ਸੰਗਤ ਦਾ ਉਤਸ਼ਾਹ ਵਾ ਨਾ, ਮਜੀਠੇ ਨਾਲ ਲੋਕ ਪਿਆਰ ਕਰਦੇ ਆ, ਬਿਕਰਮ ਸਿੰਘ ਮਜੀਠੀਆ ਨੂੰ ਦਿਲ ਦੀ ਧੜਕਣ ਸਮਝਦੇ ਆ।
ਹੂੰ
ਤੇ ਇਸ ਮਸਲੇ ਦੇ ਵਿੱਚ ਸਾਰੇ ਅੱਜ ਤੁਸੀਂ ਵੇਖ ਲਓ,
ਕੀ ਸਮੇਂ ਤੋਂ ਦੋ ਹਜ਼ਾਰ ਸਤਾਈ ਦੀ ਚਰਚਾ ਕਿ ਛਿੜ ਪਈ ਅਕਾਲੀ ਦਲ ਦੀ?
ਵੇਖੋ ਜੀ ਆਹ ਵੇਲੇ ਪੂਰੀ ਬੱਲੇ ਬੱਲੇ ਆ, ਪੂਰੀ ਬੱਲੇ ਬੱਲੇ ਆ।
ਹੂੰ
ਆਹ ਵੇਲੇ ਲੋਕ ਕਹਿਣ ਡੈ ਪਏ ਪਿੰਡਾਂ 'ਚ ਵੀ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆ।
ਠੀਕ, ਸੋ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਚੇਅਰਮੈਨ ਸਾਹਿਬ। ਤਾਂ ਇੱਕ ਵੱਡਾ ਤੁਹਾਡੇ ਨੂੰ ਇੱਕ ਇਕੱਠ ਦਿਖਾ ਰਹੇ ਹਾਂ, ਸੰਦੀਪ ਸਿੰਘ ਏ ਆਰ ਹਲਕਾ ਇੰਚਾਰਜ ਜੰਡਿਆਲਾ ਗੁਰੂ ਦੀ ਅਗਵਾਈ ਹੇਠ ਇਕੱਠ ਕੀਤਾ ਗਿਆ। ਤਾਂ ਹੋਰ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਮਜੀਠੀਆ ਸਾਹਿਬ ਨੂੰ ਤੇ ਸਮੁੱਚੀ ਅਕਾਲੀ ਦਲ ਨੂੰ ਵਧਾਈ ਦਿੰਦਾ ਕਿ ਸਮੇਂ ਦੀ ਜਿਹੜੀ ਜ਼ਾਲਮ ਸਰਕਾਰ ਸੀ, ਜਿਹੜਾ ਉਹਨੇ ਗਲਤ ਪਰਚਾ ਦਰਜ ਕੀਤਾ ਸੀ, ਉਸ ਪਰਚੇ ਦੀ ਜਿਹੜੀ ਆ ਉਹਨਾਂ ਦੀ ਮਾਨਯੋਗ ਸੁਪਰੀਮ ਕੋਰਟ ਨੇ ਬੇਲ ਦਿੱਤੀ ਆ। ਔਰ ਸਰਕਾਰ ਨੂੰ ਸਰਕਾ ਮਾਨਯੋਗ ਸੁਪਰੀਮ ਕੋਰਟ ਨੇ ਜਿੱਥੇ ਬੇਲ ਦਿੱਤੀ ਆ, ਉਥੇ ਬੇਲ ਦੇਣ ਸਮੇਂ ਸਰਕਾਰ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਤੱਥਾਂ ਦੇ ਆਧਾਰ ਤੇ ਜਦੋਂ ਮਜੀਠੀਆ ਸਾਹਿਬ ਦੇ ਵਕੀਲਾਂ ਨੇ ਗੱਲ ਕੀਤੀ ਤੇ ਉਹਨਾਂ ਦੀਆਂ ਦਲੀਲਾਂ ਦੇ ਸਾਹਮਣੇ ਇੱਕ ਵੀ ਜਿਹੜੀ ਦਲੀਲ ਆ ਉਹ ਪੰਜਾਬ ਸਰਕਾਰ ਜਿਹੜੀ ਆ ਉਹ ਨਹੀਂ ਦੇ ਸਕੀ। ਔਰ ਧੰਨਵਾਦ ਕਰਦੇ ਆ ਮਾਨਯੋਗ ਸੁਪਰੀਮ ਕੋਰਟ ਸਾਹਿਬ, ਸੁਪਰੀਮ ਕੋਰਟ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵਧਾਈ ਦਿੰਦੇ ਆ ਤੇ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆ। ਮਾਝੇ ਦਾ ਜਰਨੈਲ ਆ ਗਿਆ, ਇਕੱਲੇ ਮਾਝੇ ਦੇ ਵਿੱਚ ਨਹੀਂ, ਹੁਣ ਵੇਖਿਓ ਪੰਜਾਬ ਦੇ ਵਿੱਚ ਵੀ ਜਿਹਦਾ ਵਾ ਸ਼੍ਰੋਮਣੀ ਅਕਾਲੀ ਦਲ ਉਤਸ਼ਾਹ ਦਾ
ਰੌਣਕ ਕਿੰਨੀ ਕੁ ਅੱਜ ਵਰਕਰਾਂ ਦੇ ਚਿਹਰੇ ਤੇ?
ਬਹੁਤ ਜ਼ਿਆਦਾ ਰੌਣਕ ਹੈ, ਚਿਹਰੇ ਬਹੁਤ ਜ਼ਿਆਦਾ ਉਤਸ਼ਾਹ ਦੇ ਵਿੱਚ ਨੇ, ਕਿਉਂਕਿ ਉਹਨਾਂ ਦਾ ਵੱਡਾ ਭਰਾ, ਉਹਨਾਂ ਦਾ ਜਰਨੈਲ ਪਾਰਟੀ ਦਾ ਮੁੱਖ ਜਿਹੜਾ ਵਾ ਉਹ ਆ ਰਿਹਾ।
ਆਪਣੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਪੂਰਾ ਜੋਸ਼। ਭਾਜੀ, ਕੀ ਨਾਂ ਆਪਣਾ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ, ਕਿਹੜੇ ਪਿੰਡ ਤੋਂ?
ਹਰਜੀਤ ਸਿੰਘ ਗੋਲੂ ਤਰਸਿੱਕੇ ਤੋਂ ਮੈਂ ਜੀ I T wing ਦਾ ਪ੍ਰਧਾਨ।
ਹੂੰ
ਅੱਜ ਜੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਈ ਆ, ਉਹਦੇ ਸਬੰਧ ਦੇ ਵਿੱਚ ਲੋਕੀ ਉਹਨਾਂ ਦਾ welcome ਜਿਹੜਾ ਕਰਨ ਵਾਸਤੇ ਇੱਥੇ ਆਏ ਆ। ਬਹੁਤ ਯੂਥ ਦੇ ਵਿੱਚ ਤੁਹਾਨੂੰ ਪਤਾ ਜੋਸ਼ ਆ, ਉਹਨਾਂ ਦੀ ਉਡੀਕ ਹੀ ਕਰ ਰਹੇ ਆ। ਇੱਕ ਡੇਢ ਘੰਟਾ ਹੋ ਗਿਆ ਜੀ ਉਡੀਕ ਕਰ ਰਹੇ ਉਹਨਾਂ ਦੀ।
ਉਤਸ਼ਾਹ ਕਿੰਨਾ ਕੁ ਵਰਕਰਾਂ 'ਚ?
ਬਹੁਤ ਬਹੁਤ ਜੀ। ਉਹਦੇ ਅੱਜ ਕਹਿਣ ਡਿਆ ਵੀ ਅੱਜ ਇਲੈਕਸ਼ਨ ਹੋਏ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜੇ।
ਹੂੰ
ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਸਰਕਾਰ ਪੱਕੀ ਹੈ ਜੀ। ਇਹ ਤੇ ਤੁਹਾਨੂੰ ਵੀ ਪਤਾ ਵੀ ਲੋਕਾਂ ਦੀ ਜ਼ਬਾਨ ਤੇ ਸ਼੍ਰੋਮਣੀ ਅਕਾਲੀ ਦਲ ਹੀ ਆ।
ਜਿਹੜੇ ਵਰਕਰ ਘਰ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਪੁਰਾਣੇ ਅਕਾਲੀ ਵਰਕਰ ਬੈਠੇ ਆ, ਉਹਨਾਂ ਨੂੰ ਮੰਤਰੀ ਸਾਹਿਬ ਨੇ ਵੀ ਸੁਨੇਹਾ ਦਿੱਤਾ ਵੀ ਮੈਂ ਨੰਗੇ ਪੈਰੀ ਜਾਊਂ, ਜਿਹੜੇ ਰੁੱਸ ਕੇ ਗਏ ਆ, ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ।
ਕੀ ਕਹਿਣਾ ਚਾਹੁੰਦੇ?
ਕਹਿਣ ਦੀ ਤੇ ਅੱਜ ਲੋੜ ਹੀ ਨਹੀਂ। ਵੇਖੋ ਜੀ, ਝੂਮ ਤੁਹਾਡੇ ਸਾਹਮਣੇ ਆ, ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਆ, ਸਲਾਮ ਤੁਹਾਡੇ ਸਾਹਮਣੇ ਵੇਖੋ ਜੀ। ਆਉਣ ਵਾਲੀ ਅਕਾਲੀ ਦਲ ਦੀ ਸਰਕਾਰ ਸੌ ਪਰਸੈਂਟ ਬਿਲਕੁਲ ਸਪਸ਼ਟ ਵਾ ਜੀ। ਅੱਜ ਵੇਖੋ ਕਿੰਨੀ ਖੁਸ਼ੀ ਆ ਜੀ।
ਕਿ ਕਿੰਨੀ ਕੁ ਲੋਕ ਲੋੜ ਮਹਿਸੂਸ ਕਰ ਰਹੇ ਆ?
ਵੇਖੋ ਜੀ, ਲੋੜ ਤੁਹਾਡੇ ਸਾਹਮਣੇ, ਤੁਸੀਂ ਵੇਖੋ ਲੋੜ ਹੀ ਆ। ਗਾੜੀ ਗੋਲਡਨ ਗੇਟ ਤੇ ਵੇਖੋ, ਜੋ ਚੰਡੀਗੜ੍ਹ ਤੋਂ ਚੱਲੇ ਆ, ਲੋੜ ਮਹਿਸੂਸ ਕਰ ਰਹੇ ਆ ਅੱਜ ਲੋਕਾਂ ਦਾ ਉਤਸ਼ਾਹ ਵੇਖੋ ਜੀ। ਸਾਰਾ ਤੇਜਿੰਦਰਪਾਲ ਸਿੰਘ ਮਹਿਤਾ ਜੀ।
ਆਪਣਾ ਨਾਂ ਦੱਸ ਕੇ ਕਿਹੜੇ ਪਿੰਡ ਤੋਂ? ਠੀਕ ਹੈ, ਤੇ ਇੱਧਰ ਲੋਕ ਅੱਜ ਯਾਦ ਕਰਦੇ ਬਾਦਲ ਸਰਕਾਰ ਨੂੰ?
ਮੈਂ ਨਾ ਜੀ ਅੱਜ ਬਾਦਲ ਯਾਦ ਯਾਦ ਕਰਦੇ ਤੇ ਲੋਕ ਘਰੋਂ ਤੋਂ ਨਿਕਲੇ ਆ ਜੀ।
ਹੂੰ
ਇਹ ਕਮੀ ਮਹਿਸੂਸ ਲੋਕਾਂ ਨੂੰ ਹੈਗੀ ਆ ਵੀ ਜੋ ਆਮ ਪਾਰਟੀ ਨੇ ਕੰਮ ਗਲਤ ਕੀਤੇ। ਵੇਖੋ ਜੀ।
ਚਲੋ ਚਲੋ।